ਤਮਿਲਨਾਡ ਦੇ ਇਸ ਮਹਾਨ ਰਿਸ਼ੀ ਨੂੰ ਸਮੁੰਦਰ ਤੇ ਥੱਟ ਤੇ ਦੀ ਕੁਟਿਆ ਸੀ ਇਹ ਕਿਦਰੇ ਦੂਰ ਗਿਆ ਜਦ ਵਾਪਸੀ ਤੇ ਆਇਆ ਤੇ ਸਮੁੰਦਰ ਕਿਦਰੇ ਚੜਿਆ ਉਸ ਦੀ ਇੱਕ ਲਹਿਰ ਨੇ ਉਸ ਦੀ ਕੁਟਿਆ ਸਾਰੀ ਬਰਬਾਦ ਕਰ ਦਿੱਤੀ ਜਿੱਥੇ ਤੱਕ ਉਸ ਦੀਆਂ ਲਹਿਰਾਂ ਆਉਂਦੀਆਂ ਸਨ ਹਮੇਸ਼ਾ ਉਸ ਤੋਂ ਅੱਗੇ ਆ ਗਈਆਂ ਉਸ ਦਿਨ ਕੁਟਿਆ ਬਰਬਾਦ ਹੋ ਗਈ ਤੋ ਇਸ ਰਿਸ਼ੀ ਨੂੰ ਸਮੁੰਦਰ ਤੇ ਗੁੱਸਾ ਆਇਆ ਮੈਂ ਦੇਖਿਆ ਹੈ ਕਿਸਾਨਾਂ ਨੂੰ ਅਜੇ ਭਾਰਤ ਦੇ ਵਿੱਚ ਬਹਿਲ ਚੱਲਦੇ ਨੇ ਹਲ ਦੇ ਵਿੱਚ ਗੁੱਸਾ ਬੈਲਾਂ ਤੇ ਵੀ ਆਉਂਦਾ ਹੈ ਮਾਂ ਬੈਂਡ ਦੀਆਂ ਗੱਲਾਂ ਬੈਲਾਂ ਨੂੰ ਕੱਢਣ ਲੱਗ ਪੈਂਦੇ ਮੈਂ ਅੱਦੋ ਵੀ ਮੈਂ ਸਭ ਹੀ ਦੇਖਿਆ ਸਾਈਕਲ ਤੋਂ ਡਿੱਗ ਕੇ ਮਨੁੱਖ ਸਾਈਕਲ ਨੂੰ ਵੀ ਗਾਲ੍ਹਾਂ ਕੱਢਣ ਲੱਗ ਪੈਂਦੇ ਮੈਂ ਐਸਾ ਦੇਖਿਆ ਕਾਰ ਖਰਾਬ ਹੋ ਗਈ ਤੋਂ ਉਹਨੂੰ ਵੀ ਗਾਲ੍ਹਾਂ ਕੱਢਣ ਲੱਗ ਪੈਂਦੇ ਮੈਂ ਹੈਰਾਨ ਕ੍ਰੋਧ ਕਾਰ ਤੇ ਕ੍ਰੋਧ ਆ ਗਿਆ ਤੁਮ ਕਾਰ ਨੂੰ ਗਾਲ੍ਹਾਂ ਰਸਤੇ 'ਚ ਰੋਕ ਖੜਾ ਕਰ ਦਿੱਤਾ ਇਸਨੇ ਜਾਂਦੀ ਨਹੀਂ ਚਲਦੀ ਨਹੀਂ ਖਰਾਬ ਹੋ ਗਈ ਹੈ ਸਾਈਕਲ ਤੋਂ ਡਰ ਗਿਆ ਹੁਣ ਸਾਈਕਲ ਨੂੰ ਗਾਲਾਂ ਤੇ ਮੈਂ ਦੇਖੇ ਨੇ ਕਿਸਾਨ ਬੈਲਾਂ ਨੂੰ ਗਾਲਾਂ ਕੱਢਦਾ ਬੜੀਆਂ ਖੁੱਟੀਆਂ ਗਾਲਾਂ ਬੜੀਆਂ ਗੰਧੀਆਂ ਗਾਲਾਂ ਹੈਰਾਨੀ ਬੈਲਾਂ ਨੂੰ ਪੈਗਾਣਾ ਕੱਢਦਾ ਫਿਰ ਇਹ ਤੋਂ ਵਿਚਾਰ ਜੋ ਹੈ ਗੱਲ ਆ ਗਈ ਤੋ ਤਮਲਨਾੜ ਦੇ ਸਮਾਨ ਰਿਸ਼ੀ ਨੂੰ ਸਮੁੰਦਰ ਤੇ ਗੁਸਾ ਆਇਆ ਕਰੋਧਾ ਆਇਆ ਇਹ ਧਾਈ ਚੁੱਲੀਆਂ ਦੇ ਸਮੁੰਦਰ ਨੂੰ ਪੀ ਗਿਆ ਫਿਰ ਇਸ ਨੇ ਖਾਰਜ ਕੀਤਾ ਤੇ ਸਮੁੰਦਰ ਇਸ ਤਰ੍ਹਾਂ ਖਾਰਾ ਹੋ ਗਿਆ ਨਮਕੀਨ ਹੋ ਗਿਆ ਇੰਜ ਹੋ ਗਿਆ ਤੇ ਪਿਛਲੇ ਕੁ 4-5 ਸਾਲ ਪਹਿਲੇ ਭਾਰਤ ਦੇ ਜ ਰਾਮਾਇਣ ਟੈਲੀਕਾਸਟ ਹੋਈ ਪੂਰਾ ਇੱਕ ਸਾਲ ਇਹ ਦ੍ਰਿਸ਼ ਮੈਂ ਆਪਣੀ ਅੱਖਾਂ ਨਾਲ ਦੇਖਿਆ ਮੈਨੂੰ ਪੂਰੀ ਰਾਮਾਇਣ ਤੇ ਦੇਖਣ ਨੂੰ ਨਹੀਂ ਮਿਲੀ ਸੀ ਇਤਵਾਰ ਵਾਲੇ ਦਿਨੇ 10 ਤੋਂ 11 ਕੇ ਪਤਨੇ ਨਾਉ ਤੋ 10 ਦਿਖਾਂਦੇ ਸਨ ਕਿਧਰੇ ਕਿਧਰੇ ਮੈਨੂੰ ਵੇਲ ਮਿਲ ਜਾਈ ਜਾਂ ਮੇਰਾ ਸਮਾ ਅਤਵਾਰ ਵਾਲੇ ਦਿਨ ਕਿਧਰੇ 11 12 ਹੋਵੇ ਤੋ ਮੈਨੂੰ ਦੇਖਣ ਦਾ ਮੌਕਾ ਮਿਲ ਜਾਂਦਾ ਸੀ ਹైదరాబాద్ ਵਿੱਚ ਮੈਨੂੰ ਦੇਖਣ ਦਾ ਮੌਕਾ ਮਿਲ ਗਿਆ ਮੈਨੂੰ ਕਹਿਣ ਲੱਗ ਗਏ ਨਹੀਂ ਤੁਹਾਡਾ ਟਾਈਮ ਅਖੀਰ ਵਿੱਚ 12 ਤੋਂ ਇੱਕ ਹੋਵੇਗਾ ਮੈਂ ਕਿ ਠੀਕ ਹੈ ਫਿਰ ਮੈਂ ਅਜ ਰਾਮਣ ਦੇਖਦਾ ਥੋੜਾ ਜਿਹਾ ਉਸ ਦਿਨ ਫਿਰ ਇਹ ਦ੍ਰਿਸ਼ ਸੀ ਤਾਮਿਲਨਾਡ ਦੇ ਸ਼੍ਰੀਸ਼ੀ ਨੂੰ ਗੁੱਸਾ ਆਇਆ ਢਾਈ ਚੁੱਲੀਆਂ 'ਚ ਇਹ ਸਮੁੰਦਰ ਨੂੰ ਪੀ ਗਿਆ ਐਸਾ ਦਿਖਾਇਆ ਗਿਆ ਮੈਂ ਕਿ ਹੱਦ ਹੋ ਗਈ ਗਿਆਨ ਵਿਗਿਆਨ ਕਿੱਥੇ ਦਾ ਪਹੁੰਚ ਗਿਆ ਇਹ ਢਾਈ ਚੁੱਲੀਆਂ 'ਚ ਸਮੁੰਦਰ ਨੂੰ ਪੀ ਗਿਆ ਪੁਰਾਣਿਕ ਪ੍ਰਸੰਗ ਨੇ ॠषि ਗੌਕਰ ਦਾ ਜਨਮ ਗਉਤ ਹੋਇਆ ॠषि ਮਾਂਡਵ ਦਾ ਜਨਮ ਮੈਂਡਕੀਤ ਹੋਇਆ ॠषि ਮਛੰਦਰਨਾਥ ਦਾ ਜਨਮ ਮਛੀਤ ਹੋਇਆ ਹੈਰਾਨਗੀ ਦੀ ਗੱਲ ਹੈ ਸਾਰੇ ॠषि मुनि ਪਸ਼ੂਆ ਤੋਂ ਹੀ ਪੈਦਾ ਹੁੰਦੇ ਰਹੇ ਗੈਰ ਪ੍ਰਾਕਿਰਤਿਕ ਗੱਲ ਇਹ ਮੈਂ ਇਸ ਵਾਸਤੇ ਕਹਿ ਰਿਹਾ ਕਿ ਜਿੰਨੇ ਤੁਸੀਂ ਪਿੱਛੇ ਚਲੇ ਜਾਓਗੇ ਐਸੀਆਂ ਗੱਲਾਂ ਨੇ ਗਿਆਨ ਵਿਗਿਆਨ ਸਮੇਂ ਤੇ ਪੂਰੀਆਂ ਨਹੀਂ ਉਤਰਦੀਆਂ ਤੋ ਜਦ ਪੂਰੀਆਂ ਨਹੀਂ ਉਤਰਦੀਆਂ ਤੋ ਧਰਮ ਬਾਰੇ ਗਿਰਣਾ ਪੈਦਾ ਹੁੰਦੀ ਹੈ ਧਰਮ ਬਾਰੇ ਇਹ ਕੁਝ ਧਰਮ ਹੈ ਤੋ ਧਰਮ ਤੋ ਬਾਗਿਆਨਾ ਤਬੀਅਤ ਉਜਾਗਰ ਹੁੰਦੀ ਹੈ ਅਗਰ ਕਿਸੇ ਹਿੰਦੂ ਨੌਜਵਾਨਾਂ ਦੀ ਨਹੀਂ ਹੋਈ ਤੇ ਅਜੇ ਪੁਰਾਣ ਪੜੇ ਨਹੀਂ ਹੋਣਗੇ ਅਜੇ ਸਾਖੀਆਂ ਉਹਨਾਂ ਦੇ ਸਾਹਮਣੇ ਨਹੀਂ ਆਈਆਂ ਹੋਣਗੀਆਂ ਜਿਸ ਦਿਨ ਆ ਜਾਣਗੇ ਤਾਂ ਬਾਗੀ ਹੋਣਗੇ ਔਰ ਕੀ ਹੋਣਗੇ ਖੈਰ ਇਹ ਤੇ ਮੇ ਵਿਚਕਾਰ ਸੁਤੇ ਸਿੱਧ ਜੋ ਹੈ ਸੁਭਾਵਕ ਸਾਹਮਣੇ ਜੋ ਹੈ ਗੱਲ ਆ ਗਈ ਇਹ ਸਦੀ ਸਿਆਣੀ ਸਦੀਏ ਤੇ ਸਿਆਣਾ ਮਨੁੱਖੀ ਕਹਿੰਦੇ ਨੇ ਬਹੁਤ ਪਰਬਲ ਲੋਭੀ ਹੁੰਦਾ ਹੈ ਮੂਡ ਇਤਨਾ ਨਹੀਂ ਹੁੰਦਾ ਲੋਭ ਲਈ ਸਿਆਣਪ ਚਾਹੀਦੀ ਹੈ। ਲੋਭ ਲਈ ਬੜਾ ਗਿਆਨ ਚਾਹੀਦਾ। ਔਰ ਸਿਆਣੀਆਂ ਕੌਮਾਂ ਬਹੁਤ ਲੋਭੀ ਕੌਮਾਂ ਹੁੰਦੀਆਂ ਨੇ, ਸਿਆਣਾ ਮਨੁੱਖ ਬੜਾ ਲੋਭੀ ਮਨੁੱਖ ਹੁੰਦਾ ਹੈ। ਇਹ ਧਰਮ ਕਹਿੰਦਾ ਹੈ, ਇਹ ਵੀ ਮਰਜ਼ ਕਰਦੇ। ਇਸ ਸਦੀ ਦੀ ਮੂਲ ਬਿਮਾਰੀ ਮਨੁੱਖ ਦੀ ਲੋਭ। ਕਿ ਹੁਣ ਪਤਾ ਹੈ, ਪਾਪ ਕਰਾਂਗੇ ਤੇ ਨਫਾ, ਉਹਨਾਂ ਕਰਾਂਗੇ ਤੇ ਨੁਕਸਾਨ। ਸੱਚ ਬੋਲਣ ਦੇ ਵਿੱਚ ਘਾਟਾ ਹੈ ਝੂਠ ਬੋਲਣ ਦੇ ਵਿੱਚ ਨਫਾ ਹੈ ਤਾਂ ਮਨੁੱਖ ਨੂੰ ਨਫਾ ਚਾਹੀਦਾ ਹੈ ਪਾਪ ਕਰਨ ਦੀ ਗੱਲ ਨਹੀਂ ਹੈ ਜੇ ਇਤਨਾ ਪਤਾ ਚਲ ਜਾਏ ਉਹਨਾਂ ਦੇ ਵਿੱਚ ਨਫਾ ਹੈ ਤਾਂ ਹਰ ਬਸ਼ਰ ਨੇ ਪੁੰਨ ਕਰਨਾ ਹੈ ਪਰ ਚੁਕੇ ਪਤਾ ਹੈ ਪੁੰਨ ਦੇ ਵਿੱਚ ਨਫਾ ਕੋਈ ਨਹੀਂ ਦੁਨਿਆਵੀ ਨਫਾ ਤੇ ਨਹੀਂ ਹੈ ਤੇ ਫਿਰ ਕਿਉਂ ਕਰੀਏ ਤਾਂ ਫਿਰ ਲੋਭ ਕਰਕੇ ਪਾਪ ਕਰ ਲੈ ਔਰ ਪਤਾ ਹੈ ਕਬੀਰ ਕਹਿੰਦੇ ਨੇ ਤੇ ਅਸੀਂ ਮੰਨ ਹੀ ਨਹੀਂ ਸਕਦੇ ਇਸ ਨੂੰ ਪਤਾ ਹੀ ਨਹੀਂ ਕਬੀਰ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾਤ ਆਤ ਦੀਪ ਕੋਏ ਪਰੇ ਜਾਣਦਾ ਹੈ ਮਨ ਐਸਾ ਨਹੀਂ ਹੈ ਕਿ ਮੈਂ ਗਲਤ ਕਰ ਰਿਹਾ ਹਾਂ ਪਤਾ ਹੈ ਕਿ ਜਦ ਗਲਤ ਕਰ ਰਹੇ ਆ ਤੋ ਤੇ ਫਿਰ ਭੋਗੇਗਾ ਕੌਣ ਤੋ ਹੀ ਭੋਗੇਗਾ ਪਰ ਕਹਿੰਦਾ ਅੱਜ ਕਰ ਰਹੇ ਆ ਅੱਜ ਦਾ ਤੇ ਰਸ ਲੈ ਲਵਾਂਗਾ ਜਦ ਪਹੁੰਚਾਂਗਾ ਦੇਖਾਂਗਾ ਬਸ ਇਸ ਆਧਾਰ ਤੇ ਅਨਰਥ ਚੱਲਦਾ ਹੈ ਪਾਪ ਚੱਲਦਾ ਕਬੀਰ ਮਨ ਜਾਣਤ ਸਭ ਬਾਤ ਜਾਣਤ ਹੀ ਉਹ ਗਣ ਕਰੇ ਕਾਲਾਤ ਹਾਥ ਦੀਪ ਕੋ ਹੈ ਪਰ ਜੇ ਕਿਦਰੇ ਇਤਨਾ ਵੀ ਜਾਣ ਲਵੇ ਕਿ ਜੋ ਕੁਝ ਕਰ ਰਿਹਾ ਉਸ ਦਾ ਅੰਜਾਮ ਹੁਣੇ ਹੀ ਉਸ ਨੂੰ ਦਿਖਾਈ ਦੇਵੇ ਹੁਣ ਇਸੇ ਵਗੈ ਅਜੇ ਉਸ ਨੂੰ ਰਸ ਦਿਖਾਈ ਦਿੰਦਾ ਹੈ ਅਗਰ ਪਾਪ ਦੇ ਚ ਰਸ ਨਾ ਹੁੰਦਾ ਤਾਂ ਕਿਸੇ ਨੇ ਵੀ ਨਹੀਂ ਕਰਨਾ ਸੀ ਇਹ ਵੀ ਮੈਰਜ਼ ਕਰਦੇ ਆ ਅਜੇ ਇਸ ਨੂੰ ਨਫਾ ਦਿਖਾਈ ਦਿੰਦਾ ਔਰ ਵਾਕਈ ਪਾਪ ਦੇ ਚ ਨਫਾ ਨਾ ਆਉਂਦਾ ਤੇ ਕਿਸੇ ਨੇ ਵੀ ਪਾਪ ਨਹੀਂ ਕਰਨਾ ਸੀ ਨਫਾ ਹੈ ਰਸ ਹੈ ਔਰ ਇਸ ਰਸ ਦੇ ਥੱਲੇ ਜਿਸ ਨੂੰ ਬੇਰਸੀ ਦਿਖਾਈ ਦੇ ਜਾਏ ਇਹ ਸਤਸੰਗ ਤੋਂ ਬਿਨਾ ਨਹੀਂ ਹੋ ਸਕਦੀ ਜਬ ਤਬ ਤੋਂ ਬਿਨਾ ਨਹੀਂ ਹੋ ਸਕਦੀ ਇਸ ਦਾ ਇਸ ਨੂੰ ਨਹੀਂ ਪਤਾ ਤੋਂ ਗੁਰਬਾਣੀ ਕਹਿੰਦੀ ਹਾਂ ਇਹ ਗੱਲ ਇਹ ਨਹੀਂ ਜਾਣਦਾ ਅਨਜਾਨਤ ਬਿਖਿਆ ਮੇ ਰਚੇ ਜੇ ਜਾਣਤ ਆਪਨ ਆਪ ਬਚੇ ਇਸ ਗੱਲ ਨੂੰ ਇਹ ਨਹੀਂ ਜਾਣਦਾ ਇਸ ਨੂੰ ਇਹ ਨਹੀਂ ਪਤਾ ਇਸ ਨੂੰ ਇਹ ਪਤਾ ਹੈ ਕਿ ਪਾਪ ਦੇ ਚੱਕਰਸ ਹੈ ਨਫਾ ਹੈ ਔਰ ਅਜੇ ਇਸ ਨੂੰ ਇਹ ਨਹੀਂ ਪਤਾ ਕਿ ਇਸ ਨਫੇ ਦੇ ਵਿੱਚ ਕਿਤਨਾ ਕੁ ਨੁਕਸਾਨ ਹੈ। ਇਸ ਰਸ ਦੇ ਵਿੱਚ ਕਿੰਨੇ ਬੇਰਸੀ ਹੈ। ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਥ। ਇਸ ਮਿਠਾਸ ਦੇ ਵਿੱਚ ਕਿੰਨੀ ਕੁੜਤਨ ਹੈ। ਪਰ ਕੁੜਤਨ ਤੇ ਅਜੇ ਆਵੇਗੀ ਨਾ ਪਹਿਲੇ ਤੇ ਮਿਠਾਸ ਹੈ। ਤੋਂ ਮਿਠਾਸ ਪ੍ਰਭਾਵਿਤ ਕਰਦੀ ਹੈ। ਹਜ਼ਾਰਾਂ ਸਤਸੰਗੀਆਂ ਨੇ ਮੈਨੂੰ ਆਖਿਆ ਉਹਣਾ। ਭਾਰਤ ਦੇਸ਼ ਤੇ ਬਾਹਰ ਵੀ ਗੈਨੇ ਜੀ ਬੇਈਮਾਨ ਮੌਜਾਂ ਤੇ ਕਰ ਦੇਣਾ ਅਸੀਂ ਇਮਾਨਦਾਰ ਦੁਖੀ ਤੇ ਹੁਣ ਜਿਸ ਨੂੰ ਬੇਈਮਾਨੀ ਦੇ ਵਿੱਚ ਮੌਜਾਂ ਦਿਖਾਈ ਦਿੰਦੀਆਂ ਨੇ ਕਿ ਇਮਾਨਦਾਰ ਕਿੰਨੇ ਕ ਦਿਨ ਤੱਕ ਰਹੇਗਾ ਕਿੰਨੇ ਕ ਦਿਨ ਤੱਕ ਰਹੇਗਾ ਇਹ ਐਦਾ ਇਮਾਨਦਾਰ ਹੋਣਾ ਝੂਠ ਨਹੀਂ ਤੇ ਹੁਰਕੀ ਹੈ ਪਖੰਡ ਨਹੀਂ ਤੇ ਹੁਰਕੀ ਹੈ ਕਿਉਂਕਿ ਇਹਨੂੰ ਮੌਜਾਂ ਤੇ ਬੇਈਮਾਨੀ ਹੀ ਦਿਖਾਈ ਦਿੰਦੀ ਹੈ ਪਤਾ ਨਹੀਂ ਕਿਤਨੇ ਨੇ ਮੈਨੂੰ ਆਖਿਆ ਇਹ ਠੱਗ ਇਹ ਦੁਸ਼ਟ ਕਿ ਜੋ ਕੋ ਗੁਨਾਹਗਰ ਮੌਜਾਂ ਪੈ ਮੰਦ ਰਸ ਪੈ ਲੈਂਦੇ ਆ ਆਨੰਦ ਪੈ ਲੈਂਦੇ ਆ ਅਸੀਂ ਦੁਖੀ ਆ ਤੂੰ ਹੁਣ ਜਿਸ ਨੂੰ ਬੇਈਮਾਨੀ ਦੇ ਠੱਗੀ ਦੇਚ ਅਨਰਥ ਦੇਚ ਧੋਖਿਆਂ ਦੇਚ ਆਨੰਦ ਦਿਖਾਈ ਦਿੰਦਾ ਏ ਇਸ ਮਨੁੱਖ ਦਾ ਧਾਰਮਿਕ ਹੋਣਾ ਤੇ ਗੁਰਦੁਆਰੇ ਆਣਾ ਸਿਵਾਏ ਪਖੰਡ ਤੋਂ ਹਰ ਕੀ ਏ ਕਿ ਮੌਜਾਂ ਤੇ ਪਾਪ ਦੇਚ ਨੇ ਕੋਈ ਪੁੰਨ ਦੇਚ ਨਹੀਂ ਆਨੰਦ ਤੇ ਪਾਪ ਦੇਚ ਏ और मैं अर्ज करा है पहली स्टेज दिठा करके खाया आए लग्या है, मिठाई है, बहुत मिठा है। अंजाम इसका कौड़ है लेकिन खान लगे हैं मिठा है हैं तो नफा है ते जे पाप कर लगे नफा ही नफा है तो की लड़ है पुन करने की ਪੁਨ ਕਰਨ ਲੱਗਿਆ ਹੁਣ ਮੈਂ ਅਰਜ਼ ਕਰਾਂ ਪਹਿਲੇ ਘਾਟਾ ਹੀ ਹੈ ਕੋਈ ਨਫਾ ਨਹੀਂ ਪੁਨ ਕਰਨ ਲੱਗਿਆ ਪਹਿਲੇ ਘਾਟਾ ਹੈ ਨਫਾ ਬਾਅਦ ਦੇ ਚੈ ਪਿਤਾ ਕਲਿਆਨ ਦਾਸ ਨੇ ਖਿੱਚ ਕੇ ਦੋ ਥੱਪੜ ਗੁਰਨਾਣਿਕ ਨੂੰ ਮਾਰੇ ਤੂੰ ਤੇ 20 ਰੁਪਏ ਵੀ ਗਵਾ ਕੇ ਆ ਗਏ ਇਹ ਤੇ ਗਵਾ ਕੇ ਆ ਗਏ ਘਾਟਾ ਘਾਟਾ ਹੀ ਪਾ ਕੇ ਆ ਗਏ ਤੈਨੂੰ ਮੈਂ ਕਿਹਾ ਸੀ 20 ਦੇ 200 ਬਣਾ ਤੂੰ ਤੇ 20 ਵੀ ਗਵਾ ਕੇ ਆ ਗਏ ਬਾਟਾ ਪਰ ਕੌਣ ਦੱਸੇ ਉਹ 20 ਰੁਪਏ ਦੀ ਬਰਕਤ ਕਿ ਦੁਨੀਆ ਭਰ ਦੇ ਗੁਰਦੁਆਰਿਆਂ 'ਚ ਲੰਗਰ 'ਤੇ ਚੱਲਦੇ ਨੇ ਲੰਗਰੀ 'ਤੇ ਚਲਾਇਆ ਸੀ ਉਹ 20 ਰੁਪਏ ਪੱਲੀ ਬੋਤਲ ਉਹ ਚੱਲ ਰਹੇ ਨੇ ਗੁਰਰਾਣਕ ਦੇ ਘਰ ਤੇ 20 ਰੁਪਏ ਦੀ ਬਰਕਤ ਨਾ ਮਸਜਿਦ ਦੇ 'ਚ ਰੋਟੀ ਮਿਲਦੀ ਐ ਨਾ ਮੰਦਿਰ ਦੇ 'ਚ ਨਾ ਬੋਧ ਮਠਾਂ ਦੇ 'ਚ ਮਿਲਦੀ ਐ ਨਾ ਜੈਨ ਧਰਮ ਸਥਾਨਾਂ ਦੇ 'ਚ ਬਾਵੇਂ ਸੋਨੇ ਦੇ ਮੰਦਰ ਬਣਿਆ ਨੇ ਬਾਵੇਂ ਮਾਰਬਲ ਲੱਗਿਆ ਐ ਬਾਵੇਂ ਕੀਮਤੀ ਨੇ ਪਰ ਭੁੱਖੇ ਲਈ ਅੰਨ ਲੋੜਵੰਦੇ ਲਈ ਅੰਨ ਤੇ ਗੁਰਦੁਆਰਿਆਂ ਚ ਹੀ ਔਰ ਕਿਧਰੇ ਵੀ ਨਹੀਂ ਹੈ। ਵੀਰ ਰੁਪਏ ਦੀ ਬਰਕਤ। ਪਰ ਪਹਿਲੇ ਤੇ ਘਾਟਾ ਹੀ ਦਿਖਾਈ ਦਿੱਤਾ ਹੈ। ਉਹਨਾਂ ਦੇ ਚ ਪਹਿਲੇ ਘਾਟਾ ਹੈ। ਪਾਪ ਦੇ ਚ ਪਹਿਲੇ ਨਫਾ ਹੈ। ਪਾਪ ਦੇ ਚ ਆਖਿਰ ਦੇ ਚ ਘਾਟਾ ਹੈ। ਉਹਨਾਂ ਦੇ ਚ ਆਖਿਰ ਦੇ ਚ ਨਫਾ ਹੀ ਨਫਾ ਹੈ। ਤਾਂ ਹੁਣ ਕੋਈ ਆਖਿਰ ਤੱਕ ਆਪਣੀ ਨਿਗਾਹ ਲੈ ਜਾਏ ਪੁੰਨ ਦੇ ਚ ਅਖੀਰ ਦੇ ਚ ਵੇਖੇ ਤੇ ਪਾਪ ਦੇ ਚ ਅਖੀਰ ਦੇ ਚ ਵੇਖੇ ਪਰ ਅਖੀਰ ਤੱਕ ਦ੍ਰਿਸ਼ਟੀ ਜਾਂਦੀ ਨਹੀਂ ਮਨੋ ਕਿਤਨਾ ਦੂਰ ਦ੍ਰਿਸ਼ਟ ਹੈ ਨਹੀਂ ਇਸ ਵਾਸਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਅਨ ਜਾਣਤ ਵਿਖਿਆ ਮੈਂ ਰਚੇ ਇਹ ਜਾਣਕਾਰੀ ਨਹੀਂ ਹੈ ਕਿਉਂਕਿ ਅਖੀਰ ਤੱਕ ਇਸ ਦੀ ਨਿਗਾਹ ਨਹੀਂ ਜਾਂਦੀ ਇਹਨੂੰ ਇਹ ਦਿਸਦਾ ਹੈ ਇਹ ਜੋ ਮੈਂ ਕਰ ਰਿਹਾ ਤੇ ਨਫਾ ਹੈ ਬੜਾ ਭਾਰੀ ਨਫਾ ਹੈ ਧੋਖਾ ਦੇ ਕੇ ਮੈਨੂੰ ਬੜਾ ਲਾਗ ਹੈ ਝੂਠ ਬੋਲ ਕੇ ਮੈਨੂੰ ਬੜੀ ਖੁਸ਼ੀ ਮਿਲੀ ਹੈ ਬੜਾ ਨਫਾ ਮਿਲੇ ਹੈ ਜ਼ੁਲਮ ਕਰਕੇ ਤਸ਼ੱਦਦ ਕਰਕੇ ਬਹੁਤ ਮੌਜਾਂ ਨੇ ਬਹੁਤ ਮੌਜਾਂ ਨੇ ਮੈਂ ਇੱਕ ਪੁਲਸੀਏ ਦੀ ਜ਼ੁਬਾਨੀ ਸੁਣਿਆ ਪੰਜਾਬ ਦੇ ਵਿੱਚ ਅੱਜ ਚੌਦਾਨੂ ਟਿਕਾਣੇ ਲਾ ਕੇ ਆਇਆ ਹੱਸਦੇ ਆਇਆ ਖੁਸ਼ ਅ 14 ਨੂੰ ਟਿਕਾਣੇ ਲਾ ਕੇ ਆਇਆ ਉਹਨੂੰ ਨਹੀਂ ਪਤਾ ਸੀ ਮੈਂ ਪਿੱਛੇ ਖੜਾ ਅ 14 ਨੂੰ ਟਿਕਾਣੇ ਲਾ ਕੇ ਆਇਆ ਉਹ ਟਿਕਾਣੇ ਲਾ ਕੇ ਆਇਆ ਖੁਸ਼ ਡਿੰਗਾ ਪੇ ਹਮਾਰੇ ਉਹਨੂੰ ਕਿਦਰ ਇਨਾਮ ਵੀ ਮਿਲੇ ਉਹਨਾਂ ਦੇ ਨਫਾ ਪਾਪ ਦੇ ਵਿੱਚ ਪਹਿਲੇ ਨਫਾ ਹੈ ਸਭ ਜਗ੍ਹਾ ਨਫਾ ਹੈ ਔਰ ਆਪਣੇ ਆਪਣੇ ਢੰਗ ਦੇ ਪਾਪ ਨੇ ਹੇ ਵੀ ਮਰਜ਼ ਕਰਦੇ ਆਪਣੇ ਹੀ ਆਪਣੇ ਡੰਗ ਦੇ ਗੁਨਾਹ ਨੇ ਪਰ ਸਾਰੀ ਦੁਨੀਆ ਚ ਨੇ ਪਾਪ ਵਿੱਚ ਪਹਿਲੇ ਨਫਾ ਹੈ ਅਖੀਰ ਵਿੱਚ ਨੁਕਸਾਨ ਹੈ ਉਹਨਾਂ ਵਿੱਚ ਪਹਿਲੇ ਨੁਕਸਾਨ ਹੈ ਅਖੀਰ ਵਿੱਚ ਨਫਾ ਹੈ ਤੂੰ ਹੁਣ ਅਖੀਰ ਤੱਕ ਕਿਸ ਦੀ ਨਿਗਾਹ ਜਾਂਦੀ ਹੈ ਇਤਨਾ ਦੂਰ ਦ੍ਰਿਸ਼ਟ ਕੌਣ ਹੈ ਦੇ ਲੰਮੀ ਨਦਰ ਨੇ ਹਾਲੀਏ ਮਹਾਰਾਜ ਕਹਿੰਦੇ ਬੜੀ ਲੰਮੀ ਨਿਗਾਹ ਰੱਖ ਦੂਰ ਤੱਕ ਵੇਖ ਕਿ ਤੇਰਾ ਕੀਤਾ ਹੋਇਆ ਕਿੱਥੇ ਤੱਕ ਪਹੁੰਚੇਗਾ ਦੂਰ ਤੱਕ ਵੇਖ ਦੂਰ ਤੱਕ ਨਹੀਂ ਵੇਖਦਾ ਥੋੜਾ ਵੇਖਦਾ ਮੈਂ ਕੀਤਾ ਇਹ ਤੇ ਨਫਾ ਤੂੰ ਇਹੀ ਕਰਨਾ ਹੈ ਕਿਉਂਕਿ ਇਹਦੇ 'ਚ ਨਫਾ ਹੈ ਦੁਨਿਆਵੀ ਨਫਾ ਹੈ ਪਰ ਅਧਿਆਤਮਕ ਘਾਟਾ ਹੈ ਰੋਹਾਨੀ ਘਾਟਾ ਹੈ ਉਹ ਨਹੀਂ ਦਿਖਾਈ ਦਿੰਦਾ ਮਿੱਠਾ ਕਰਕੇ ਖਾਇਆ ਅਗਰ ਪਾਪ ਦੇ 'ਚ ਮਿਠਾਸ ਨਾ ਆਵੇ ਤੇ ਕਿਸੇ ਨੇ ਖਾਣਾ ਵੀ ਨਹੀਂ ਭਾਵੇਂ ਕਿਸੇ ਨੇ ਕਰਨਾ ਵੀ ਨਹੀਂ ਪਾਪ ਦੇ 'ਚ ਬਹੁਤ ਵੱਡੀ ਮਿਠਾਸ ਹੈ ਇਹ ਮਿਠਾਸ ਚੰਗੇ ਚੰਗੇ ਪੁਨੀਤ ਤੇ ਸਤਸੰਗੀਆਂ ਨੂੰ ਪ੍ਰੇਰਦਾ ਹੀ ਹੈ ਕਿਉਂਕਿ ਮੈਨੂੰ ਸਾਰੀ ਦੁਨੀਆ 'ਚ ਮਿਲਦੇ ਨੇ ਗੈਨੇ ਜੀ ਉਹ ਝੂਠੇ ਤੇ ਮੌਜਾਂ 'ਤੇ ਕਰਦੇ ਨੇ ਕੋਈ ਬੇਈਮਾਨ ਤੇ ਆਨੰਦ 'ਤੇ ਮਾਨਦੇ ਨੇ ਉਹ ਦਗਾਵਾਜ਼ ਪਾਪੀ ਤੇ ਮੌਜਾਂ 'ਤੇ ਕਰਦੇ ਨੇ ਅਸੀਂ ਦੁਖੀ ਹਾਂ ਕਿ ਜਿਹਨੂੰ ਹੁਣ ਪੁੰਨ ਦੇ 'ਚ ਦੁੱਖ ਹੀ ਦੁੱਖ ਦਿਖਾਈ ਦਿੰਦਾ ਹੈ ਤੇ ਪਾਪ ਦੇ 'ਚ ਮਜ਼ਾ ਹੀ ਮਜ਼ਾ ਦਿਖਾਈ ਦਿੰਦਾ ਹੈ ਇਹ ਬੰਦਾ ਕਿੰਨੇ ਦਿਨ ਤੱਕ ਪੁੰਨ ਕਰੇਗਾ ਪਰ ਇਸ ਦੇ ਪੁੰਨ ਛੇਤੀ ਪਾਪ ਦੇ ਜ ਬਦਲਣ ਵਾਲੇ ਇੱਕ ਧੱਕਾ ਲਗੇਗਾ ਪਾਪੀ ਹੋ ਜਾਏਗਾ ਉਹ ਕੀ ਹੈ ਹਾਂ ਹੋ ਸਕਦਾ ਹੈ ਇਹ ਛੋਟੇ ਨਫੇ ਲਈ ਕੋਈ ਪਾਪ ਨਾ ਕਰੇ ਵੱਡੇ ਲਫੇ ਨਫੇ ਲਈ ਕਰੇਗਾ ਕਰ ਲਏਗਾ ਇਹ ਵੀ ਮੈਰਸ ਕਰਦੇ